ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਸਾਰੇ ਵੀਰਾਂ ਨੂੰ। ਪਹਿਲਾਂ ਤਾਂ ਤੇ ਕਰਦੇ ਵਲੌਗ ਸਟਾਰਟਿੰਗ। ਪਹਿਲਾਂ ਵੇਖ ਲਈਏ, ਪਹਿਲਾਂ ਜਾ ਕੇ ਦੁਕਾਨ ਦੁਕਾਨ ਤੇ ਜਾਈਏ, ਠੀਕ ਹੈ। ਇਹਨੂੰ ਆ ਕੱਢਾਂਗੇ, ਆ ਕੇ ਦੇਖ ਲਈਏ ਕਿਵੇਂ ਸੈੱਟ ਬੈਠੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਤਿੰਨ, ਤਿੰਨ, ਛੇ। ਠੀਕ ਹੈ, ਛੇ ਦੇ ਛੇ ਬੈਠੇ ਆ। ਇੱਧਰ ਵੇਖੀਏ, ਅੰਡਾ ਹੋਰ ਲਾਇਆ ਕਿ ਲਾਇਆ ਨਹੀਂ? ਇਹਨੇ ਤਾਂ ਲਾਇਆ, ਇਹਨੇ ਤਾਂ ਲਾਇਆ ਹਨਾ ਜੀ। ਇਹ ਤਾਂ ਇੱਕ ਤੇ ਕੱਲ੍ਹ ਵਾਲੇ ਤੇ ਬੈਠਾ ਮੈਨੂੰ ਲੱਗਦਾ। ਕਬੂਤਰੀ ਉਹ ਬੈਠੀ। ਨਹੀਂ, ਖੜ ਜਾ, ਮੈਨੂੰ ਲੱਗਦਾ ਪਰਲਿਆਂ ਨੇ ਲਾਇਆ ਯਾਰ। ਨਹੀਂ ਲਾਇਆ, ਨਹੀਂ ਲਾਇਆ। ਲਾ ਲੈਣਗੇ ਪਰ ਥੋੜ੍ਹੇ ਇੱਕ ਦੋ ਦਿਨਾਂ ਤੱਕ। ਤੇ ਬਾਅਦ ਦੁਕਾਨ ਤੇ ਜਾਈਏ ਕਰਾਂ, ਉਹਦੇ ਖਾਤੇ 'ਚ ਪੈਸੇ ਪਾ ਕੇ ਆਉਣੇ ਸੀ ਤੇ ਫੇਰ ਕੱਢਦੇ ਨੂੰ ਬਾਹਰ ਆ ਕੇ, ਫੇਰ ਕਰਦੇ ਹੁਣ ਨਾਲ। ਲਓ ਬਈ, ਚੱਲ ਪਏ ਬਾਦਲ, ਬੈਂਕ 'ਚ ਚੱਲ ਕੇ ਆਉਣੇ ਆ, ਪੈਸੇ ਪੂਸੇ ਪਾਉਣੇ ਖਾਤੇ 'ਚ ਤੇ ਫੇਰ ਚੱਲਣਾ ਘਰ ਕੋ। ਪਿੰਡ ਗਏ ਸੀ ਯਾਰ, ਦੁਕਾਨ ਤੇ ਉੱਥੇ ਮੁੰਡੇ ਪੈਸੇ ਪਾ ਆਂਦਾ ਤੇ ਉਹ ਕਹਿੰਦਾ ਚੱਲਦਾ ਨਹੀਂ, ਕਹਿੰਦਾ ਮੇਰੇ ਕੋਲ ਪੈਸੇ ਨਹੀਂ, ਕਹਿੰਦਾ ਮਤਲਬ ਐ ਨਹੀਂ, ਸੌ ਗੱਪ ਜੇ ਮਾਰਤੇ ਉਹਨੇ। ਪਰ ਹੁਣ ਉਹ ਬੈਂਕ ਹੀ ਜਾਣਾ ਪਊ ਬਾਦਲ ਆਪਾਂ ਨੂੰ, ਉੱਥੇ ਪੈਸੇ ਪੂਸੇ ਪਵਾ ਕੇ ਆਉਣੇ ਆ, ਫੇਰ ਕਰਦੇ ਸ਼ੇਅਰ ਤੁਹਾਡੇ ਨਾਲ। ਲਓ ਮਿੱਤਰੋ, ਬੈਂਕ ਤੇ ਜਾਏ ਤੇ ਬਹੁਤ ਤਗੜੀ ਆਈਟਮ ਲੱਗ ਗਈ। ਬੈਂਕ ਵਾਲਿਆਂ ਨੂੰ ਕਿਹਾ ਪੈਸੇ ਜਮ੍ਹਾਂ ਕਰ ਦਿਓ, ਮਤਲਬ ਖਾਤਾ ਬੰਦ ਸੀਗਾ, ਥੋੜ੍ਹੇ ਖਾਤਾ ਚਲਾਉਣ ਵਾਸਤੇ ਪਾਉਣੇ ਸੀਗੇ। ਤੇ ਉਹਨਾਂ ਨੇ ਪਤਾ ਕੀ ਕਰਿਆ, ਪੈਸੇ ਉਹਨਾਂ ਨੇ 4-5 ਹਜ਼ਾਰ ਵੱਧ ਪਾਤਾ ਖਾਤੇ 'ਚ। ਖਾਤਾ ਰੇਹੜੀ ਦਾ ਸੀਗਾ, 4-5 ਹਜ਼ਾਰ ਰੁਪਏ ਪਾਤਾ ਉਹਨਾਂ ਨੇ ਵੱਧ। ਤੇ ਮੁੜ ਕੇ ਹੁਣ ਮੇਰੇ ਡੇਅਰੀ ਦੇ ਅੰਗੂਠੇ ਬਿਨਾਂ ਲੱਗੇ ਬਿਨਾਂ ਕਿਵੇਂ ਨਿਕਲੇ ਉੱਥੇ ਜਾਂ ਸਾਈਨ ਹੋਏ ਬਿਨਾਂ ਨਾ। ਮੁੜ ਕੇ ਮੇਰੇ ਅੰਗੂਠੇ ਲਵਾਈ, ਮੈਂ ਮੇਰਾ ਅੰਗੂਠਾ ਚੱਲੂ ਕਿਉਂ ਨਹੀਂ, ਮੇਰਾ ਖਾਤਾ ਹੀ ਨਹੀਂ ਇਹ, ਹੈਂ। ਬੜੀ ਤਗੜੀ ਆਈਟਮ ਲੱਗੀ ਹੈ। ਤੇ ਹੁਣ ਮੈਨੂੰ ਕਹਿੰਦਾ ਕਿ ਯਾਰ ਪੈਸੇ ਤੂੰ ਕਿਵੇਂ ਦੇਂਗਾ? ਮੈਂ ਕਿਹਾ ਮੈਨੂੰ ਨਹੀਂ ਪਤਾ ਗਾ ਕਿਵੇਂ ਦੇਣੇ ਆ। ਮੈਂ ਤੁਹਾਨੂੰ ਜਿੰਨੇ ਫੜਾਏ ਤੁਸੀਂ ਓਨੇ ਕਰਨੇ ਸੀ, ਮੈਂ ਤਾਂ ਨਹੀਂ ਵੱਧ ਕਰੇ ਫਿਰ ਇਹ। ਤੇ ਬਸ ਬਹੁਤ ਤਗੜੀ ਆਈਟਮ ਲੱਗ ਗਈ, 4000 ਰੁਪਏ ਭੁਲੇਖੇ ਨਾਲ ਵੱਧ ਪੈ ਗਿਆ। ਮੈਂ ਭੁਲੇਖੇ ਨਾਲ ਸਾਥੋਂ ਨਾ ਪੈ ਗਿਆ, ਹੈਂ, ਭੁਲੇਖੇ ਨਾਲ ਵੱਧ ਪੈ ਗਿਆ। ਮੈਂ ਕਿਹਾ ਕੋਈ ਨਹੀਂ, ਦੇ ਦਿਆਂ ਤੈਨੂੰ ਜੋ ਟਾਈਮ ਲੱਗਿਆ ਸਾਡਾ। ਆ ਕਮਾਲ ਹੀ ਵੀ ਤੁਹਾਡੀ ਮੈਂ ਯਾਰ। ਚਲੋ ਕੋਈ ਨਹੀਂ, ਘਰੇ ਚੱਲਦੇ ਕਰਾਂ ਹੁਣ। ਤੇ ਪੈਸੇ ਪੂਸੇ ਪਵਾ ਲਏ ਸੀ ਖਾਤੇ 'ਚ, ਖਾਤਾ ਖੂਤਾ ਵੇਖਣਾ ਸੀਗਾ। ਚਲੋ ਚੱਲਦੇ ਘਰੇ। ਲਓ ਬਈ, ਆ ਗਏ ਸੀਗੇ ਘਰੇ ਤੇ ਲਾਈਟ ਛੱਡ ਲਈ। ਦਾਣੇ ਦੂਣੇ ਪਾ ਦਈਏ, ਦਾਣੇ ਰਾਤ ਨਹੀਂ ਪਾਏ ਸੀ, ਹੁਣ ਵਧੀਆ ਥੱਲੇ ਜਿਹੜੇ ਦਾਣੇ ਸੀਗੇ ਸਭ ਸਫਾਇਆ ਕਰੀ ਪਿਆ ਦਾਣਿਆਂ ਦਾ। ਨਹੀਂ, ਬਿੱਠਾ ਮਾਰ ਮਾਰ ਹਾਲ ਵਾਹਣ ਕਰਕੇ ਬਹੁਤ ਜ਼ਿਆਦੇ ਇਹ, ਠੀਕ ਹੈ। ਤੇ ਕਣਕ ਪਾ ਦਈਏ, ਕਣਕ ਤੇ ਮੱਕੀ, ਬਾਜਰਾ, ਇਹ ਚੀਜ਼ਾਂ ਪਾ ਦਾਂਗੇ। ਬਹੁਤ ਹੁਣ ਦੂਧੇ ਪੂਆ। ਬਾਜਰਾ ਤੇ ਮੱਕੀ ਜੀ ਪਾ ਦਈਏ। ਤਿੰਨ ਕੁ ਆਈਟਮਾਂ ਆ ਜਾਂਦੀਆਂ ਇੰਨਾ ਬਸ, ਵਧੀਆ ਸੌਖਾ ਖਾ ਲੈਂਦੇ ਆ ਰਲੀ ਚੀਜ਼ ਚ।
ਲਓ ਵੀ, ਮੱਕੀ ਵੀ ਪਾ ਤੀ ਤੇ ਬਾਜਰਾ, ਬਾਜਰਾ ਹੋਰ ਪਾ ਥੋੜ੍ਹਾ ਜਿਹਾ। ਚੰਗੀ ਤਰ੍ਹਾਂ ਮਿਕਸ ਕਰਕੇ ਨਾ ਇਹ। ਬਾਜਰਾ ਥੋੜ੍ਹਾ ਹੋਰ ਪਾ ਦੇ, ਕਰ ਕੀ ਡਰ ਕੀ ਇਹਦਾ, ਹੋਰ ਲਿਆਵਾਂਗੇ, ਕਿੱਡੀ ਗੱਲ ਹੈ। ਲਓ, ਥੋੜ੍ਹੀ ਪਾ ਦਈਏ ਮੱਕੀ ਹੋਰ। ਅਬ ਓਕੇ ਰਿਪੋਰਟ ਹੈ। ਤਾਂ ਧਰ ਦਈਏ ਦਾਣੇ ਇਹਨਾਂ ਨੂੰ। ਦਾਣੇ ਧਰ ਕੇ ਬਾਹਰ ਨਹੀਂ ਕੱਢਦੇ ਅੱਜ, ਠੰਡ ਹੈਗੀ ਯਾਰ, ਠੰਡ ਵੀ ਹੈ। ਉਹ ਭਾਂਡੇ ਪਿੱਛੇ ਠੰਡ ਹੈ। ਬਾਕੀ ਭੁੱਖੇ ਆ ਨਾ, ਵੇਖੋ ਭੁੱਖੇ ਆ ਤੇ ਮੇਰੇ ਹਿਸਾਬ ਨਾਲ ਭੁੱਖਿਆਂ ਕਾਰਨ ਬਹਿੰਦੇ ਨਹੀਂ ਆਂਡਿਆਂ ਤੇ। ਆਂਡੇ ਦੋਨੇ ਹੀ ਲਾਹ ਲਏ। ਆਜੋ, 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 ਆਜੋ। ਆਜੋ, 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 ਆਜੋ। ਆਜੋ, ਆਜੋ, ਆਜੋ। ਆਜੋ, ਆਜੋ, ਆਜੋ। ਆਜੋ, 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 ਆਜੋ। ਆਜੋ, ਆਜੋ। ਲਓ, ਦਾਣੇ ਪਾ ਤੇ। ਉਹ ਦੇਖੀਂ, ਕੋਈ ਲਾਇਆ ਅੰਡਾ ਉਂਡਾ ਨੇ ਕਿ ਨਹੀਂ ਲਾਇਆ? ਲਾਇਆ ਅੰਡਾ? ਨਹੀਂ ਲਾਇਆ ਇਹਨਾਂ ਦਾ ਵੀ। ਤੇ ਬੈਂਗਣੀ ਰਹਿ ਗਏ ਜਮਾਂ। ਆ ਤਕੜੇ ਹੋ ਗਏ, ਆਂਡੇ ਦੋਨੇ ਲਾਹ ਕੇ ਲੈ ਗਏ। ਤੂੰ ਓਏ, ਤੂੰ ਅੰਡਾ ਲਾਇਆ ਕੱਲੇ ਨੇ। ਚਲੋ ਕੋਈ ਨਹੀਂ, ਦਿਖਾਉਣੇ ਤੁਹਾਨੂੰ ਬਾਅਦ ਚ। ਦਾਣੇ ਦੂਣੇ ਪਾ ਤੇ ਓਕੇ ਕਰਤੀ ਰਿਪੋਰਟ ਇਹਨਾਂ ਦੀ। ਹਾਂ, ਠੀਕ ਹੈ। ਲਓ ਬਈ, ਹੁਣ ਲੰਬੀ ਜਾਣਾ ਪੈ ਗਿਆ, ਕੰਮ ਬਹੁਤ ਜ਼ਰੂਰੀ ਹੈਗਾ। ਤੇ ਮਨਪ੍ਰੀਤ ਨੂੰ ਪੁੱਛਦੇ ਆਂ ਵੀ ਚੱਲੂਗਾ ਕਿ ਨਹੀਂ ਚੱਲਦਾ ਨਾਲ, ਉਹਦੇ ਕੋਲ ਘਰੇ ਹੀ ਚੱਲਦੇ ਆਂਗੇ ਤੇ ਫੇਰ ਦਿਖਾਵਾਂ ਤੁਹਾਨੂੰ। ਲਓ ਵੀ ਮਿੱਤਰੋ, ਆ ਗਏ ਸੀ ਇੱਧਰ ਦੂਜੇ ਘਰੇ ਤੇ ਮਨਪ੍ਰੀਤ ਗਿਆ ਰੋਟੀ ਖਾਣ ਘਰੇ ਤੇ ਫੇਰ ਚੱਲਦੇ ਆਂ ਲੰਬੀ ਆਪਾਂ, ਠੀਕ ਹੈ। ਬਾਕੀ ਠੰਡ ਵੀ ਬਹੁਤ ਆ, ਮੋਟਰਸਾਈਕਲ ਚਲਾਉਣ ਤੋਂ ਡਰ ਲੱਗੀ ਜਾਂਦਾ ਗਾ 24 ਘੰਟੇ, ਨਾ ਤਾਂ ਅੱਗ ਚੱਲਦੀ ਹੈਗੀ। ਬਸ ਉਹਨੂੰ ਆਉਣ ਤੋਂ, ਰੋਟੀ ਖਾਣ ਗਿਆ, ਮੈਂ ਉਹਨੂੰ ਫੋਨ ਲਾਇਆ ਸੀ, ਉਹ ਕਹਿੰਦਾ ਮੈਂ ਆਉਣਾ ਗਾ। ਤੇ ਹੁਣ ਫੇਰ ਦਿਖਾਉਣੇ ਆ ਰਾਹ ਖੇਤ ਖੂਤ ਚੱਲ ਕੇ ਆਉਣ ਵਾਲੇ ਆਪਣੇ, ਫੇਰ ਵੇਹਣੇ ਕੀ ਬਣਦਾ। ਹਾਏ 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 ਹਾਏ, ਠੰਡ ਬਹੁਤ ਹੈ। ਆ ਜਾ ਮਨਪ੍ਰੀਤ, ਚੱਲੀਏ। ਬਾਬਿਓ, ਠੰਡ ਬਹੁਤ ਜ਼ਿਆਦੇ ਹੈ, ਜਾਣਾ ਹੀ ਪਊ, ਸਰਦਾ ਵੀ ਨਹੀਂ। ਚਲੋ ਕੋਈ ਨਹੀਂ, ਕਰਦੇ ਆ ਫਿਰ। ਲਓ ਵੀ ਮਿੱਤਰੋ, ਆ ਗਏ ਸੀ ਘਰੇ ਲੰਬੀਓਂ ਤੇ ਜਿਹੜਾ ਕੰਮ ਸੀ ਕਰ ਆਏ ਸੀਗੇ। ਤੇ ਹੁਣ ਨਹਾ ਨੂਹ ਕੇ ਹਟੇ ਆ ਬਈ ਯਾਰ, ਠੀਕ ਹੈ। ਨਹਾ ਕੇ ਮੈਂ ਚਲ ਹੋ ਜਾਈਏ ਵਿਹਲੇ ਤੇ ਥੋੜ੍ਹਾ ਕੰਮ ਕਰਨਾ ਜਾ ਕੇ ਮਨਪ੍ਰੀਤ ਕੋਲੇ ਤੇ ਆਪਣੇ ਚੈਨਲ ਦਾ ਹੀ ਆ। ਤੇ ਚਾਹ ਚੂਹ ਪੀ ਲਈਏ ਤੇ ਉਹ ਐਡਸੈਂਸ ਚ ਮੰਨ ਲਾ ਥੋੜ੍ਹਾ ਉਹ ਨਹੀਂ ਆਪਣੇ ਆਇਡੈਂਟੀ ਕਰ ਦਿੰਦੇ, ਆਇਡੈਂਟੀ ਕੋਈ ਮੰਨ ਲਾ ਕਰ ਦਿੰਦੇ ਵੈਰੀਫਾਈ, ਉਹ ਲਾਉਣੀ ਜਾ ਕੇ, ਪੈਨ ਕਾਰਡ ਜਾ ਕੇ ਅਟੈਚ ਕਰਦੇ ਆ, ਠੀਕ ਆ, ਜਾ ਕੇ।
ਦੂਜੇ ਚੈਨਲ ਤੇ ਵੀ ਪਾਇਆ ਕਰਨਾ ਵੀਡੀਓ ਪਾਉਣ, ਤੇ ਮੰਨ ਕੇ ਚੱਲੋ ਵੀ ਉਹਤੇ ਵੀ ਵੀਡੀਓ ਪਾਉ, ਉਹ ਤੇ ਵੀ ਆਪਣਾ ਆਇਡੈਂਟੀ ਕਰਨੀ ਪਊਗੀ, ਉਹ ਤੇ ਮੈਂ ਆਪਦੀ ਕਰ ਦੂੰਗਾ। ਇਹਦੇ ਘਰੇ ਹੋਰ ਦੇ ਨਾਂ ਤੇ ਐਡਸੈਂਸ ਅਕਾਊਂਟ ਬਣਾਇਆ ਸੀਗਾ। ਤੇ ਹੁਣ ਚੱਲ ਕੇ ਮੈਂ ਇੱਕ ਪੈਨ ਕਾਰਡ ਭਰ ਲਈਏ, ਠੀਕ ਆ, ਘਰਦਿਆਂ ਦੇ ਹੀ, ਤੇ ਜਾ ਕੇ ਕਰਦੇ ਆ ਸੈਟਿੰਗ ਉਹਦੀ, ਤੇ ਮਾੜੇ ਮੋਟੇ ਕੰਮ ਹੋਰ ਆ, ਉਹ ਕੀ ਪਤਾ ਉਹਦੀ ਉਹ ਵੀਡੀਓ ਮੰਨ ਲਾ ਵੀ ਦੂਜੇ ਚੈਨਲ ਤੇ ਆਪਣੇ ਆ ਜੇ, ਕਿਉਂਕਿ ਉੱਤੇ ਵੀਡੀਓ ਪਾਇਆ ਕਰਾਂਗੇ। ਤੇ ਚਲੋ ਬਸ ਚੱਲਦੇ, ਚਾਹ ਚੂਹ ਪੀ ਲਈਏ ਨਾ, ਫਿਰ ਚੱਲਦੇ ਆ ਮਨਪ੍ਰੀਤ ਕੋਲੇ। ਚਲੋ ਮਿੱਤਰੋ, ਚੱਲ ਪਏ ਨਹਾ ਕੇ ਮਨਪ੍ਰੀਤ ਕੋਲੇ ਤੇ ਚੱਲਦੇ ਆ ਖੇਤ ਹੁਣ ਮਨਪ੍ਰੀਤ ਕੋਲੇ। ਮਨਪ੍ਰੀਤ ਦੇ ਨਾਲ ਚੱਲਦੇ ਆ, ਕੋਲੇ ਨਹੀਂ ਚੱਲਦੇ। ਤੇ ਫਿਰ ਭਰਦੇ ਆ ਆਪਣਾ ਉਹ ਜਿਹੜੀ ਆਈਡੀ ਨਾ ਆਪਣੀ, ਮੰਨ ਲਾ ਪੈਨ ਕਾਰਡ ਅਟੈਚ ਕਰਨਾ, ਆਇਡੈਂਟੀ ਵੈਰੀਫਿਕੇਸ਼ਨ ਕਰਾਉਣੀ ਆ, ਉਹ ਕਰਦੇ ਆ। ਬਸ ਰੱਬ ਮਿਹਰ ਕਰੇ, ਕੱਲੀ ਬਸ ਉਹ ਹੋ ਜੇ, ਮੁੜ ਕੇ ਨਹੀਂ ਦਵਾਲ ਆਪਾਂ। ਫਿਰ ਦੂਜੇ ਚੈਨਲ ਤੇ ਜ਼ੋਰ ਲਾਵਾਂਗੇ ਕਿ ਇਹ ਸਟਾਰਟਿੰਗ ਕਰ ਲਈਏ। ਚਲੋ ਕੋਈ ਨੀ, ਚੱਲਦੇ ਆ, ਤੁਹਾਨੂੰ ਫਿਰ ਦਿਖਾਉਣੇ ਆ। ਲਓ ਬਈ, ਆ ਗਏ ਸੀ ਘਰੇ ਤੇ ਇਹਨਾਂ ਨੂੰ ਵੇਖ ਲਈਏ ਭਗਤਾਂ ਨੂੰ ਵੀ ਕੀ ਪ੍ਰੋਸੈਸਿੰਗ ਇਹਨਾਂ ਦੀ। ਤਾਂ ਵੇਖਿਓ ਬੈਠੇ ਆ ਕਿ ਨਹੀਂ ਬੈਠੇ ਉੱਥੇ ਯਾਰ। ਯਾਰ ਬਹਿਣੋਂ ਹਟ ਗਿਆ ਆਂਡਿਆਂ ਤੋਂ। ਨਹੀਂ ਨਹੀਂ ਬਈ, ਸ਼ੁਕਰ ਹੈ ਰੱਬਾ। ਬਈ ਅੱਜ ਸਾਰਾ ਦਿਨ ਨਾ ਮੈਂ ਵੇਖਿਆ, ਪਤਾ ਨਹੀਂ ਖਣੀ ਆਪਾਂ ਨੂੰ ਨਹੀਂ ਪਤਾ ਵੀ ਹੈ ਨਾ, ਵੀ ਉਨੀ ਹਜੇ ਨਾ ਨੌਲੇਜ ਹੋਵੇ। ਤੇ ਜਿਹੜੇ ਆਪਣੇ ਆਹ ਮੁੰਡੇ ਗਏ ਆਪਾਂ ਨੂੰ ਦੇ ਗਏ ਦੋ ਲੱਕੇ, ਉਹ ਆਂਡੇ ਦੋਨੇ ਲਾਹ ਲਏ ਸੀ ਇਹਨਾਂ ਨੇ, ਪਰ ਬਹਿੰਦੇ ਨਹੀਂ, ਸੜਕੇ ਤੇ ਬੈਠੇ ਨਹੀਂ ਸੀ। ਹਾਂ, ਹੁਣ ਜਾ ਬੈਠੀ ਕਬੂਤਰੀ, ਤੇ ਪਹਿਲਾਂ ਬੈਠੇ ਨਹੀਂ ਸੀਗੇ ਇਹ। ਚਲੋ ਇਹ ਵੀ ਮੈਨੂੰ ਤਾਂ ਹੀ ਡਰ ਸੀ ਭਾਵੇਂ ਉੱਠ ਨਾ ਜਾਣ ਕਿਤੇ, ਵੀ ਕੀ ਪਤਾ ਨਾ ਬੈਠਣ, ਹਨਾ, ਵੀ ਸਾਰਾ ਦਿਨ ਬੈਠੇ ਨਹੀਂ ਸੀ, ਹੁਣ ਜਾ ਬੈਠੇ, ਖਣੀ ਰਾਤ ਨੂੰ ਬਹਿੰਦੇ ਆ। ਆਹੀ ਚੱਕਰ ਹੋਊਗਾ ਨਾ ਰਾਤ ਰੂਤ ਨੂੰ ਬਹਿਣ ਵਾਲਾ। ਤੈਨੂੰ ਵੇਖ ਲਈਏ ਨਾ, ਦਾਣਾ ਪਾਣੀ ਵੇਖ ਲਈਏ ਨਾ ਬਈ ਖੋਲ ਕੇ ਆਪਾਂ ਵੀ ਯਾਰ ਉਹ ਆਂਡੇ ਨੂੰ ਨੇ ਤੇ 2, 4, 6, 6 ਪੂਰੇ ਆਪਣੇ। ਇੱਕ ਮਿੰਟ ਮੈਂ ਚੈੱਕ ਕਰ ਲਈਏ ਆਪਾਂ ਇਹਨਾਂ ਨੂੰ ਖੋਲ ਕੇ, ਫਿਰ ਤੁਹਾਨੂੰ ਦਿਖਾਉਣੇ ਆ ਹੁਣ। ਤਾਂ ਅੱਜ ਵੀ ਛੱਡੇ ਵੀ ਨਹੀਂ ਕਿਸੇ ਨੂੰ ਸੀ ਗੱਲ ਸਾਂ ਮੈਂ। ਉਹ ਕੰਮ ਧੰਦੇ ਹੋਏ ਇੱਕ ਮੈਂ ਫਿਰ ਤਾਂ ਹੀ ਛੱਡੇ, ਮੈਂ ਕਿਹਾ ਚਲੋ ਜੋੜੀਆਂ ਬੈਠੀਆਂ ਬੈਠੇ ਰਹਿਣ, ਦੂਜੇ ਤਾਂ ਹੀ ਨਹੀਂ ਛੱਡੇ ਮੈਂ ਨਾਲ ਹੀ। ਮੈਂ ਚੱਲ ਲੋੜ ਹੀ ਨਹੀਂ ਛੱਡਣ ਦੀ ਇਹਨਾਂ ਨੂੰ। ਤੇ ਦਾਣੇ ਇੱਕ ਤਾਂ ਨਹੀਂ ਮਾੜੀ ਗੱਲ ਆ ਯਾਰ, ਬਹੁਤ ਜ਼ਿਆਦਾ। ਕੱਲਾ ਬਾਜਰਾ ਤੇ ਮੱਕੀ ਮੱਕੀ ਖਾ ਜਾਂਦੇ ਯਾਰ, ਤੇ ਕਣਕ ਛੱਡ ਜਾਂਦੇ। ਵੀ ਕਿਵੇਂ ਕਣਕ ਤੁਹਾਡਾ ਬੁੜਾ ਖਾਊਗਾ, ਹੈਂ? ਉਹਨਾਂ ਨੇ ਅੰਡਾ ਲਾਇਆ ਕਿ ਨਹੀਂ? ਪਰ ਅੰਡਾ ਲਾਇਆ ਤਾਂ ਬੈਠੇ ਨੇ ਨਾ। ਬਸ ਕੱਲੀ ਆਹ ਜੋੜੀ ਨੂੰ ਲਾਏ ਆਂਡੇ ਬਈ, ਠੀਕ ਹੈ। ਤੇ ਇਹ ਬੈਠੀ ਆ। ਇਹਨੇ ਤਾਂ ਵਾਲਾ ਜਦੋਂ ਛੱਡ ਗਏ ਸੀ ਭਰਾ, ਤੇ ਉਦਾਂ ਹੀ ਹੁਣ ਤਾਂ ਮਤਲਬ ਜਾਲ 'ਚ ਹੀ ਲਾ ਲਏ ਸੀ ਉੱਥੇ ਹੀ, ਮਨਪ੍ਰੀਤ ਕੋਲ ਲਾ ਲਏ ਸੀ ਉਹਨੇ। ਤੇ ਉਹ ਆਂਡਾ ਵੀ ਚੱਕ ਲਿਆ ਸੀ ਆਪਾਂ। ਤੇ ਅਗਲੇ ਦਿਨ ਦੂਜੇ ਨੇ ਵੀ ਦੋ ਦਿਨਾਂ ਬਾਅਦ ਲਾਹ ਲਿਆ ਫੇਰ ਉਹਨੇ। ਤੇ ਦੋਨੇ ਇਕੱਠੇ ਧਰਤੇ ਆਂਡੇ, ਤੁਸੀਂ ਵੇਖਿਆ ਹੀ ਵੀਡੀਓ ਜਿਵੇਂ। ਤੇ ਪਾਣੀ ਵੀ ਹੈਗਾ, ਬਸ ਇਹਨੂੰ ਢੱਕ ਦਈਏ ਹਨਾ। ਪਾਣੀ ਤਾਂ ਲਗਭਗ ਹੈ ਬਹੁਤ ਹੀ ਆ। ਤੇ ਦਾਣੇ ਬਹੁਤ ਪਏ ਬਈ, ਇਹ ਖਾਣਗੇ ਫੇਰ ਹੀ ਹੈ, ਉਨੀ ਦੇਰ ਪਾਉਂਦੇ ਨਹੀਂ ਇਹਨਾਂ ਨੂੰ ਆਪਾਂ। ਬਸ ਓਕੇ ਰਿਪੋਰਟ ਇਹਨਾਂ ਦੀ, ਇਹਨੂੰ ਆਪਾਂ ਕਰਦੇ ਹਾਂ ਢੱਕ ਦਈਏ ਸਮਾਰ ਕੇ ਵਧੀਆ ਚੰਗੀ ਤਰ੍ਹਾਂ ਨਾਲ ਵੀ ਬਿੱਲੀ ਬੁੱਲੀ ਤੋਂ।
ਤੇ ਆਹ ਜਿਹੜਾ ਆਪਾਂ ਉਹ ਗੂਗਲ ਦਾ ਸੀ ਆਪਣਾ, ਉਹ ਆਇਡੈਂਟੀ ਵੈਰੀਫਿਕੇਸ਼ਨ ਸੀਗੀ, ਉਹ ਬਈ ਆਪਣੀ ਹੋ ਗਈ, ਵਧਾਈਆਂ ਸਾਰਿਆਂ ਨੂੰ, ਠੀਕ ਹੈ। ਤੇ ਹੁਣ ਆਪਣਾ ਆਊਗਾ ਬਈ ਗੂਗਲ ਐਡਸੈਂਸ ਪਿੰਨ, ਠੀਕ ਹੈ, ਉੱਥੋਂ ਮਤਲਬ ਡਾਕ ਰਾਹੀਂ ਆਊਗਾ। ਬਾਕੀ ਤਾਂ ਤੁਹਾਨੂੰ ਨਾ ਹੁਣ ਕਿ ਰੋਟੀ ਰਾਟੀ ਖਾ ਲਈਏ, ਹੁਣ ਨਹੀਂ, ਹੁਣ ਬਹਿ ਕੇ ਚੰਗੀ ਤਰ੍ਹਾਂ ਨਾਲ ਉੱਥੇ ਡਿਟੇਲ ਦੱਸਾਂਗੇ ਵੀ ਕਿਵੇਂ ਭਰਿਆ, ਕੀ ਭਰਿਆ, ਕਿਵੇਂ ਕੁਛ ਕਰਨਾ ਹੁੰਦਾ। ਜੇ ਕਿਸੇ ਭਰਾ ਨੇ ਕੀ ਇਹ ਚੈਨਲ ਬਣਾਉਣਾ ਹੁੰਦਾ, ਕੋਈ ਚੱਕਰ ਨਹੀਂ, ਕਰਾਂਗੇ ਜ਼ਰੂਰ ਹੈਲਪ ਹਰੇਕ ਭਰਾ ਦੀ। ਤੇ ਬਸ ਰੋਟੀ ਰਾਟੀ ਖਾ ਲਈ, ਹੁਣ ਫੇਰ ਕਰਦੇ ਹਾਂ ਸ਼ੇਅਰ ਬਈ। ਹਾਂਜੀ ਮਿੱਤਰੋ, ਮੈਂ ਕਿਹਾ ਚੱਲ ਕਰ ਦਈਏ, ਇੱਕ ਮਿੰਟ ਸੈੱਟ ਜਾਂਦਾ ਮਾੜਾ ਮੈਨੂੰ। ਲਓ ਬਈ, ਮੈਂ ਕਰਦੀ ਯਾਰ ਵੀਡੀਓ ਦੀ ਐਂਡਿੰਗ। ਇੱਕ ਮਿੰਟ, ਕਿ ਨੀਂਦ ਆਉਣ ਲੱਗ ਜਾਂਦੀ ਫੋਨ ਸਾਹਮਣੇ, ਅੱਖਾਂ ਲਾਈਟ ਵੱਜਦੀ ਇੱਕ ਤਾਂ ਬਹੁਤ। ਲਓ ਵੀ ਮਿੱਤਰੋ, ਤੇ ਜਿਵੇਂ ਤੁਸੀਂ ਅੱਜ ਦੇ ਵਲੌਗ 'ਚ ਵੇਖ ਹੀ ਲਿਆ, ਕੁਛ ਖਾਸ ਨਹੀਂ ਸੀ, ਐਨ ਫੱਦੂ ਵਲੌਗ ਸੀ। ਇਹਨੂੰ ਨਾ ਵੇਖਿਆ ਕਰੋ, ਕੋਈ ਇਹ 'ਚ ਚੱਜ ਦੀ ਗੱਲ ਨਹੀਂ ਆਉਂਦੀ, ਛੱਡ ਦਿਓ ਵੇਖਣਾ ਇਹਨੂੰ, ਚੰਗੇ ਰਹਿਣਾ ਤਾਂ। ਤੇ ਸੱਚ ਮਿੱਤਰੋ ਵੀ ਆਪਣੀ ਜਿਹੜੀ ਆਇਡੈਂਟੀ ਵੈਰੀਫਾਈ ਸੀ ਚੈਨਲ ਦੀ ਇਹਦੀ, ਉਹ ਹੋ ਚੁੱਕੀ ਹੈ। ਹੁਣ ਆਪਣਾ ਆਊਗਾ, ਕਿਉਂਕਿ ਆਪਾਂ ਤਾਂ ਵੀ ਸੱਚੇ ਸੁੱਚੇ ਬੰਦੇ ਹਾਂ, ਆਪਾਂ ਦੱਸ ਦਿੰਦੇ ਹੁੰਦੇ ਹਾਂ ਵੀ ਆਹ ਚੀਜ਼ ਇੰਨੀ ਕੁ ਹੋ ਗਈ, ਆਹ ਐ ਹੋ ਗਿਆ, ਠੀਕ ਆ। ਜਿਹੜੀ ਆਪਣੀ ਮਤਲਬ ਵੀ ਪੈਨ ਕਾਰਡ ਲੱਗਣਾ ਸੀ ਆਪਣਾ, ਉਹ ਲੱਗ ਗਿਆ, ਉਹ ਕੰਪਲੀਟ ਹੋ ਗਿਆ ਸਾਰਾ, ਉਹਦੀ ਹੋ ਗਈ ਓਕੇ ਰਿਪੋਰਟ ਸਾਰੀ ਵਧੀਆ ਵੀ, ਮਤਲਬ ਐਕਸੈਪਟ ਹੋ ਗਿਆ, ਕੰਪਲੀਟ ਹੋ ਗਿਆ ਉਹ ਕਹਿੰਦੇ। ਤੇ ਹੁਣ ਆਪਣਾ ਆਊ ਬਈ ਉੱਥੋਂ USA ਤੋਂ ਪਿੰਨ ਆਉਣਾ ਆਪਣਾ, ਐਡਸੈਂਸ ਪਿੰਨ, ਐਡਰੈਸ ਪਿੰਨ ਮੰਨ ਲਓ, ਕਿਵੇਂ ਮੰਨ ਲਓ ਐਡਰੈਸ ਵੈਰੀਫਿਕੇਸ਼ਨ ਮੰਨ ਲਓ, ਉਹ ਆਊਗਾ। ਤੇ ਮੁੜ ਕੇ ਆਪਾਂ ਉਹ ਭਰਨਾ ਹੋਊ ਬਸ ਇਕੱਲਾ। ਮੁੜ ਕੇ ਹਜੇ ਹੋਰ ਪ੍ਰੋਸੈਸ ਵੀ ਹੈਗਾ, ਜ਼ਰੂਰ ਦਿਖਾਵਾਂਗੇ। ਮੰਨ ਲਾ ਵੀ ਹੁਣ ਤਾਂ ਲੱਗ ਜੂ ਹਫ਼ਤਾ ਹਜੇ ਘੱਟੋ ਘੱਟ ਆਉਣ ਤੇ, ਤੇ ਉਹ ਭਰਾਂਗੇ। ਬਸ ਓਕੇ ਰਿਪੋਰਟ ਆ। ਬਾਕੀ ਵੀਡੀਓ ਔਰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਦੱਬ ਕੇ, ਤੇ ਕਰਨਾ ਕਰ ਦਿਓ, ਨਹੀਂ ਤੁਹਾਡੀ ਮਰਜ਼ੀ ਆ। ਵੇਖਿਓ, ਪਹਿਲੀ ਗੱਲ ਤਾਂ ਵੇਖੋ ਹੀ ਨਾ, ਫਾਇਦਾ ਹੀ ਕੋਈ ਨਹੀਂ ਇਸ ਗੱਲ 'ਚ। ਠੀਕ ਹੈ, ਓਕੇ ਬਾਏ। ਤੇ ਬਸ ਇੰਨੀ ਗੱਲ ਸੀ ਤੇ ਇੰਨੀ ਬਾਤ ਸੀਗੀ। ਹੁਣ ਆਪਾਂ ਪਏ ਹਾਂ ਆਰਾਮ ਨਾਲ, ਆਪਦਾ ਵੀਡੀਓ ਸੈੱਟ ਕਰਨੀ ਆ ਹਜੇ। ਤੇ ਬਾਕੀ ਬਸ ਕੱਲ੍ਹ ਨੂੰ ਦਿਖਾਵਾਂ ਕੀ ਬਣਦਾ ਕੀ ਨਹੀਂ ਬਣਦਾ। ਬਸ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਮਿਲਦੇ ਹਾਂ ਕਿਸੇ ਨਵੇਂ ਵਲੌਗ 'ਚ, ਬੇਕਾਰ ਵਲੌਗ 'ਚ, ਇਹਨੂੰ ਨਾ ਵੇਖੋ। ਠੀਕ ਹੈ, ਬਾਏ ਬਾਏ।